ਤੁਸੀਂ ਸੁਣ ਰਹੇ ਹੋ ਜਗਦੀਪ ਸਿੰਘ ਦਾ ਨੋਵਲ ਹੰਨੇ ਹੰਨੇ ਪਾਤਸ਼ਾਹੀ 12ਵਾਂ ਅੰਕ ਹੈ ਮੱਸੇ ਕੋ ਇਮਸੀਸ ਉਤਾਰਿਓ ਜਨ ਕਰ ਬੇ ਲੋ ਕਦੂਆ ਟਾਰਿਓ ਭਾਈ ਬੁਲਾਕਾ ਸਿੰਘ ਪੁੱਬਾ ਮਾਰ ਮਾਰ ਕੇ ਰੋ ਰਹੇ ਸਨ ਸਿੰਘ ਉਹਨਾਂ ਨੂੰ ਲਗਾਤਾਰ ਤਰਵਾਸ ਦੇ ਰਹੇ ਸਨ ਪਰ ਹੰਝੂ ਸਨ ਕੇ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ ਕਹਿਰ ਹੋ ਗਿਆ ਖਾਲਸਾ ਜੀ ਸ਼ਾਇਦ ਮੇਰੀ ਜ਼ੁਬਾਨ ਹੀ ਸੜ ਜਾਵੇਗੀ ਜੇ ਮੈਂ ਪੰਜਾਬ ਦੇ ਹਾਲਾਤ ਤੁਹਾਨੂੰ ਦੱਸਣ ਲੱਗਿਆ ਤਾਂ ਭਾਈ ਬੁਲਾਕਾ ਸਿੰਘ ਨੇ ਮਸਾਂ ਵਾਕ ਪੂਰਾ ਕੀਤਾ ਹੋਇਆ ਕਿ ਭਾਈ ਬੁਲਾਕਾ ਸਿੰਘ ਜੀ ਕੀ ਕਿਸੇ ਹੋਰ ਥਾਂ ਸਿੰਘਾਂ ਦਾ ਕਤਲੇਆਮ ਹੋਇਆ ਬਾਬਾ ਸ਼ਾਮ ਸਿੰਘ ਜੀ ਨੇ ਪੁੱਛਿਆ ਕਤਲੇਆਮਾਂ ਤੇ ਤਾਂ ਰੋਣਾ ਤਾਂ ਅਸੀਂ ਕੱਦ ਦਾ ਬੰਦ ਕਰ ਦਿੱਤਾ ਹੈ ਖਾਲਸਾ ਜੀ ਆਰੇ ਚਰਖੜੀਆਂ ਰੰਬੀਆਂ ਵਿੱਚ ਇੰਨੀ ਤਾਕਤ ਕਿੱਥੇ ਕਿ ਸਾਡੇ ਹੰਝੂ ਕੜਵਾ ਸਕਣ ਇਹ ਕਾਰਾ ਸੁਣ ਕੇ ਤਾਂ ਸ਼ਾਇਦ ਤੁਹਾਡੇ ਕੰਨ ਹੀ ਪਾਟ ਜਾਣ। ਜਥੇ ਵਿੱਚ ਹੁਣ ਕੁਝ ਅਚਵੀ ਜਿਹੀ ਫੈਲ ਗਈ ਸੀ। ਸਭ ਦੇ ਅੰਦਰ ਇੱਕ ਅਜੀਬ ਜਿਹਾ ਡਰ ਤੇ ਚਿੰਤਾ ਦੌੜ ਰਹੀ ਸੀ। ਦਿਲਾਂ ਦੀ ਧੜਕਣ ਬਾਹਰ ਸੁਣੀ ਜਾ ਸਕਦੀ ਸੀ। ਐਸਾ ਕੀ ਹੋਇਆ ਜੋ ਕਤਲੂਗਾਰਤ ਤੋਂ ਵੀ ਵੱਧ ਖਤਰਨਾਕ ਹੈ? ਸਿੱਖ ਆਪਣਾ ਘਰ ਸੜਦਾ ਦੇਖ ਸਕਦਾ ਹੈ, ਆਪਣੇ ਬੱਚੇ ਵੀ ਮਰਦੇ ਦੇਖ ਸਕਦਾ ਹੈ ਪਰ ਦਰਬਾਰ ਸਾਹਿਬ ਦੀ ਬੇਅਦਬੀ ਭਾਈ ਬੁਲਾਕਾ ਸਿੰਘ ਦੀ ਫਿਰ ਪੂਬ ਨਿਕਲ ਗਈ। ਵਾਏ ਗੁਰੂ ਵਾਏ ਗੁਰੂ ਵਾਏ ਗੁਰੂ ਦੀਆਂ ਆਵਾਜ਼ਾਂ ਇੱਕਦਮ ਕਈ ਪਾਸਿਆਂ ਤੋਂ ਆਈਆਂ ਕੀ ਹੋਇਆ ਦਰਬਾਰ ਸਾਹਿਬ ਨੂੰ ਕੀ ਕੀਤਾ ਦੁਸ਼ਟਾਂ ਨੇ ਭਾਈ ਮਤਾਪ ਸਿੰਘ ਗੁੱਸੇ ਵਿੱਚ ਆ ਗਏ ਸਨ ਬੇਹੁਰਮਤੀ ਹੋਈ ਹੈ ਦਰਬਾਰ ਸਾਹਿਬ ਦੀ ਖਾਲਸਾ ਜੀ ਹੋ ਰਹੀ ਹੈ ਹਜੇ ਵੀ ਮੰਡਿਆਲੇ ਦੇ ਚੌਧਰੀ ਮੱッセ ਨੇ ਦਰਬਾਰ ਸਾਹਿਬ ਦੇ ਅੰਦਰ ਮੰਜੀ ਢਾਹ ਲਈ ਹੈ ਤੇ ਜੁੱਤੀਆਂ ਸਮੇਤ ਉੱਤੇ ਬੈਠਾ ਹੈ ਹੈ ਤੇਰਾ ਕੱਖਣਾ ਰਹੇ ਦੁਸ਼ਟਾ ਭਾਈ ਬੁਲਾਕਾ ਸਿੰਘ ਨੇ ਹਜੇ ਗੱਲ ਪੂਰੀ ਨਹੀਂ ਸੀ ਕੀਤੀ ਕਿ ਮੰਜੀ ਡੋਂ ਦੀ ਗੱਲ ਸੁਣ ਕੇ ਹੀ ਕੋਈ ਸਿੰਘ ਬੋਲਿਆ ਗੱਲ ਸਿਰਫ ਮੰਜੀ ਡੋਂ ਤੱਕ ਸੀਮਤ ਨਹੀਂ ਹੈ ਖਾਲਸਾ ਜੀ ਫੁੱਕੇ ਪੀਤੇ ਜਾ ਰਹੇ ਹਨ ਸ਼ਰਾਬਾਂ ਦੀਆਂ ਨਦੀਆਂ ਵਹਾਈਆਂ ਜਾ ਰਹੀਆਂ ਹਨ ਤੇ ਪਾਨਾਂ ਦਾ ਥੁੱਕ ਅੰਮ੍ਰਿਤ ਸਰੋਵਰ ਵਿੱਚ ਸੁੱਟਿਆ ਜਾ ਰਿਹਾ ਹੈ ਤੇ ਨਾਲੇ ਨਾਲੇ ਕੀ ਹਜੇ ਹੋਰ ਵੀ ਕੁਝ ਬਾਕੀ ਹੈ ਭਾਈ ਮਤਾਬ ਸਿੰਘ ਦਾ ਹੱਥ ਕਰਪਾਨ ਦੇ ਮੁਠੇ ਉੱਤੇ ਸੀ ਕੰਜਰੀ ਦਾ ਨਾਚ ਸਾਰਾ ਦਿਨ ਦਰਬਾਰ ਸਾਹਿਬ 'ਤੇ ਚੱਲਦਾ ਹੈ। हे ਸੱਚੇ ਪਾਤਸ਼ਾਹ ਬਾਬਾ ਸ਼ਾਮ ਸਿੰਘ ਨੇ ਹੰਝੂ ਰੋਕਣ ਲਈ ਉਤਾਨੂ ਦੇਖਦਿਆਂ ਕਿਹਾ ਤੇ ਤੇਥੋਂ ਕੁਝ ਨਾ ਸਰਿਆ ਇੱਥੇ ਆ ਕੇ ਕੀਰਨੇ ਪਾ ਰਹੇ ਹਾਂ ਤੇਰੇ ਤੋਂ ਸਿਰ ਨਾ ਲਾਇਆ ਗਿਆ ਦੁਸ਼ਟ ਦਾ ਇਧਰ ਜੋ ਭੱਜਿਆ ਆਇਆ ਮੂੰਹ ਚੱਕ ਕੇ ਗੱਲ ਭਾਈ ਮਤਾਪ ਸਿੰਘ ਦੇ ਵੱਸੋਂ ਬਾਹਰ ਹੋ ਗਈ ਸੀ। ਨਾ ਨਾ ਭਾਈ ਮਤਾਪ ਸਿੰਘ ਜੀ ਐਨਾ ਰੋਸ ਨਹੀਂ ਕਰੀਦਾ। ਸਿੰਘ ਨੂੰ ਇਹ ਸੀ ਕਿ ਪੰਥ ਦੀ ਖਬਰ ਪਹੁੰਚ ਜਾਵੇ। ਬਾਬਾ ਬੁੱਢਾ ਸਿੰਘ ਨੇ ਭਾਈ ਮਤਾਬ ਸਿੰਘ ਨੂੰ ਬਿਠਾਉਂਦਿਆਂ ਕਿਹਾ ਜਦੋਂ ਗਿੱਦੜ ਛੇਰਾਂ ਵਾਲੇ ਨਾਮ ਰੱਖ ਕੇ ਤੁਰੇ ਫਿਰਦੇ ਹੋਣ ਤਾਂ ਰੋਸ ਤਾਂ ਹੁੰਦਾ ਹੀ ਹੈ ਬਾਬਾ ਜੀ ਸਾਡੇ ਕੋਲ ਭੱਜ ਆਇਆ ਕੀ ਨੇ ਆਪਣੀ ਕਿਰਪਾਨ ਕਿਤੇ ਗਹਿਣੇ ਤਰ ਦਿੱਤੀ ਹੈ ਕੀ ਪੰਜਾਬ ਵਿੱਚ ਕੋਈ ਸੂਰਮਾ ਨਹੀਂ ਬਚਿਆ ਭਾਈ ਮਤਾਬ ਸਿੰਘ ਨੂੰ ਭਾਈ ਬੁਲਾਕਾ ਸਿੰਘ ਤੇ ਰੋਸ ਆ ਰਿਹਾ ਸੀ ਹਾਂ ਸੂਰਮੇ ਤਾਂ ਸਾਰੇ ਜਾਨਾਂ ਬਚਾਉਣ ਲਈ ਭੱਜ ਕੇ ਮਾਰੂਥਲਾਂ ਵਿੱਚ ਆ ਲੁਕੇ ਹਨ ਤੇ ਜਿਹੜੇ ਸਿਰਾਂ ਦੇ ਮੁੱਲ ਪੈ ਜਾਣ ਦੇ ਬਾਵਜੂਦ ਵੀ ਦ੍ਰਿੜਤਾ ਨਾਲ ਪੰਜਾਬ ਵਿੱਚ ਬੈਠੇ ਹਨ ਜਿਨ੍ਹਾਂ ਜਨਮ ਭੂਮੀ ਸਾਡੇ ਕੇ ਭਜਨਾ ਵਾਜਬ ਨਹੀਂ ਜਾਣਿਆ ਉਹ ਤਾਂ ਗਿੱਦੀ ਹੀ ਹਨ ਭਾਈ ਬੁਲਾਕਾ ਸਿੰਘ ਨੇ ਬੋਲਣਾ ਸ਼ੁਰੂ ਕੀਤਾ ਜੇ ਸੱਚ ਨਹੀਂ ਤਾਂ ਦੱਸੋ ਕਿ ਤੁਸੀਂ ਇੱਥੇ ਮਾਰੂਥਲਾਂ ਵਿੱਚ ਕਿਹੜੇ ਜੋੜ ਮੇਲੇ ਲਾਉਣ ਆਏ ਹੋ ਰਾਜਿਆਂ ਦੇ ਨੌਕਰ ਹੋ ਜਾਣਾ ਬਹੁਤ ਸੌਖਾ ਹੁੰਦਾ ਹੈ ਭਾਈ ਮਤਾਬ ਸਿੰਘ ਜੀ ਤੇ ਮੌਤ ਦੇ ਪਰਛਾਵੇਂ ਵਿੱਚ ਸਨਮੁਖ ਜੂੰਜਣਾ ਬਹੁਤ ਔਖਾ ਅਕਾਲ ਪੁਰਖ ਦੀ ਫੌਜ ਅੱਜ ਰਾਜਿਆਂ ਦੀ ਚੱਕਰ ਹੋਈ ਫਿਰਦੀ ਹੈ ਜਵਾਬ ਤਾਂ ਪੰਥ ਦਾ ਵਾਲੀ ਤੁਹਾਡੇ ਤੋਂ ਵੀ ਮੰਗੇਗਾ ਪਾਤਸ਼ਾਹੀਆਂ ਦੇ ਵਰ ਲੈ ਕੇ ਤੁਸੀਂ ਦੁਨਿਆਵੀ ਰਾਜਿਆਂ ਦੇ ਨੌਕਰ ਹੋਏ ਫਿਰਦੇ ਹੋ ਬਿਨਾਂ ਸ਼ੱਕ ਮੈਨੂੰ ਉੱਥੇ ਜੂੰਜਣਾ ਚਾਹੀਦਾ ਸੀ ਪਰ ਜੇ ਮੈਂ ਮਾਰਿਆ ਜਾਂਦਾ ਤਾਂ ਬੇਅਦਬੀ ਤਾਂ ਫਿਰ ਵੀ ਹੁੰਦੀ ਰਹਿੰਦੀ ਤੇ ਪੰਥ ਕੋਲ ਖਬਰ ਪਹੁੰਚਾਉਣ ਵਾਲਾ ਵੀ ਕੋਈ ਨਾ ਬਚਦਾ ਭਾਈ ਬੁਲਾਕਾ ਸਿੰਘ ਬੋਲ ਰਹੇ ਸਨ ਤੇ ਭਾਈ ਮਤਾਬ ਸਿੰਘ ਤੇ ਸਾਰਾ ਪੰਥ ਸ਼ਾਂਤੀ ਨਾਲ ਸੁਣ ਰਿਹਾ ਸੀ ਖਾਲਸਾ ਜੀ ਲੋਕ ਬੋਲ ਮਾਰਦੇ ਹਨ ਮਸ਼ਕਰੀਆਂ ਕਰਦੇ ਹਨ ਕਿ ਇੱਕ ਪੰਥ ਹੁੰਦਾ ਸੀ ਜੋ ਮੁਗਲਾਂ ਨਾਲ ਲੁਕਣ ਮੀਚੀ ਖੇਡਦਾ ਹੁੰਦਾ ਸੀ ਲੁਕਿਆ ਨੂੰ ਜਦ ਮੁਗਲ ਟੋਲ ਲੈਂਦੇ ਤਾਂ ਦਾਵੀ ਦੇਣ ਲਈ ਚਰਖੜੀਆਂ ਸੂਲੀਆਂ ਤੇ ਵੀ ਚੜ ਜਾਂਦਾ ਸੀ ਪਰ ਜਦ ਉਹ ਜਕਰੀਏ ਨਾਲ ਖੇਡਣ ਲੱਗਾ ਤਾਂ ਭੱਜ ਕੇ ਇਸ ਤਰ੍ਹਾਂ ਲੁਕਿਆ ਕਿ ਲੱਭਿਆ ਹੀ ਨਹੀਂ ਤੇ ਫਿਰ ਲੁਕਿਆ ਲੁਕਿਆ ਗਵਾਚ ਹੀ ਗਿਆ ਭਾਈ ਬੁਲਾਕਾ ਸਿੰਘ ਦਾ ਜਵਾਬ ਸੁਣ ਕੇ ਭਾਈ ਮਤਾਬ ਸਿੰਘ ਨੇ ਕੁਝ ਆਪਾ ਚੀਨਨ ਕੀਤਾ ਤੇ ਬੋਲੇ ਮਾਫੀ ਚਾਹੁੰਦਾ ਹਾਂ ਖਾਲਸਾ ਜੀ ਬਸ ਜੋ ਕੁਝ ਤੁਸੀਂ ਕਿਹਾ ਸਹਿ ਨਹੀਂ ਹੋਇਆ ਭਾਈ ਮਤਾਬ ਸਿੰਘ ਨੇ ਕੋਚਰਲੀ ਨੀਵੀਂ ਪਾਈ ਤੇ ਫਿਰ ਬੋਲੇ ਖਾਲਸਾ ਜੀ ਜੇ ਪੰਥ ਆਗਿਆ ਦੇਵੇ ਤਾਂ ਮੈਂ ਹੁਣੇ ਅੰਮ੍ਰਿਤਸਰ ਵੱਲ ਕੋਚ ਕਰਨਾ ਚਾਹੁੰਦਾ ਹਾਂ ਬਾਬਾ ਸ਼ਾਮ ਸਿੰਘ ਵੱਲ ਦੇਖਦਿਆਂ ਉਹਨਾਂ ਕਿਹਾ ਬਾਬਾ ਬੁੱਢਾ ਸਿੰਘ ਨੇ ਆਪਣੀ ਕਿਰਪਾਨ ਮਿਆਨੋਂ ਕੱਢੀ ਤੇ ਇੱਕ ਪੱਥਰ ਤੇ ਰੱਖਦਿਆਂ ਬੋਲੇ ਹੈ ਕੋਈ ਸੂਰਮਾ ਜੋ ਮੱッセ ਦਾ ਸੇਰ ਵੱਢ ਕੇ ਲਿਆਉਣ ਲਈ ਮਤਾਬ ਸਿੰਘ ਦੇ ਨਾਲ ਜਾਵੇ ਮਾੜੀ ਕੰਬੋਕੀਆ ਦਾ ਭਾਈ ਸੁਖਾ ਸਿੰਘ ਬਿਨਾਂ ਦੇਰ ਲਾਏ ਉੱਠਿਆ ਤੇ ਕਿਰਪਾਨ ਚੱਕ ਲਈ ਖਾਲਸਾ ਜੀ ਪੰਥ ਥਾਪੜਾ ਦੇਵੇ ਤੇ ਕਲਗੀਧਰ ਪਿਤਾ ਜੀ ਮਹਾਰਾਜ ਸਹਾਈ ਹੋਣ ਤਾਂ ਕੁਝ ਦਿਨਾਂ ਤੱਕ ਹੀ ਖਾਲਸਾ ਮੱਸੇ ਦਾ ਸਿਰ ਨੇਜੇ ਤੇ ਟੰਗ ਕੇ ਪੰਥ ਦੇ ਪੈਰਾਂ ਵਿੱਚ ਸੁੱਟੇਗਾ ਦੋਹਾਂ ਸਿੰਘਾਂ ਨੇ ਜਥੇਦਾਰਾਂ ਦੇ ਚਰਨ ਛੂਹੇ ਤੇ ਭਾਈ ਮਤਾਬ ਸਿੰਘ ਬੋਲੇ ਖਾਲਸੇ ਦੇ ਚਰਨ ਸਪਸ਼ ਕਰਕੇ ਚੱਲੇ ਹਾਂ ਮੱਸੇ ਦਾ ਸਿਰ ਲਿਆ ਕੇ ਦੁਬਾਰਾ ਚਰਨ ਛੂਹਾਂਗੇ ਉਹਨਾਂ ਚਿਰ ਹਾਜ਼ਰ ਨਹੀਂ ਹੁੰਦੇ ਤੇ ਜੇ ਮਹਾਰਾਜ ਨੇ ਸਾਡਾ ਸਿਰ ਉੱਥੇ ਹੀ ਰੱਖ ਲਿਆ ਤਾਂ ਸਾਡੇ ਧੰਨ ਭਾਗ ਫਿਰ ਮੱਸੇ ਦੇ ਸਿਰ ਦੀ ਸੇਵਾ ਕੋਈ ਹੋਰ ਸਿੰਘ ਕਰ ਦੇਣਗੇ ਹੁਣ ਤਾਂ ਮਾਨੋ ਪਤੀ ਵਰਤਾ ਤੀਵੀ ਨੇ ਸਤੀ ਹੋਣ ਲਈ ਸਿੰਦੋਰਾ ਹੱਥ ਫੜ ਲਿਆ ਹੈ ਹੁਣ ਡੋਲਣ ਦਾ ਕੰਮ ਨਹੀਂ ਭਾਈ ਸੁੱਖਾ ਨੇ ਭਾਈ ਸੁੱਖਾ ਸਿੰਘ ਨੇ ਹੱਥ ਜੋੜਦਿਆਂ ਸਿਰ ਉਤਾਹ ਕਰਕੇ ਦੇਖਦਿਆਂ ਤੇ ਬੋਲੇ ਉਤਾਹ ਕਰਕੇ ਦੇਖਿਆ ਤੇ ਬੋਲੇ ਅਰਦਾਸ ਕੀਤੀ ਗਈ ਤੇ ਜਕਾਰੇ ਛੱਡੇ ਗਏ ਦੋਹੇ ਸਿੰਘ ਅੰਮ੍ਰਿਤਸਰ ਸਾਹਿਬ ਦੀ ਜੂ ਵਿੱਚ ਦਾਖਲ ਹੁੰਦਿਆਂ ਘੋੜਿਆਂ ਤੋਂ ਉਤਰ ਗਏ ਕੰਮ ਨਿਪਰੇ ਲਾਉਣ ਦੀ ਸਕੀਮ ਤੌਣਾ ਰਾਹ ਵਿੱਚ ਹੀ ਘੜ ਲਈ ਸੀ ਕਰਨਾ ਇਹ ਸੀ ਕਿ ਦੋਹਾਂ ਸਿੰਘਾਂ ਨੇ ਲੰਬਰਦਾਰਾਂ ਦਾ ਭੇਸ ਧਾਰਨਾ ਸੀ ਤੇ ਮਾਮਲਾ ਤਾਰਨ ਦੇ ਬਹਾਨੇ ਮੱਸੇ ਚੌਧਰੀ ਕੋਲ ਪਹੁੰਚਣਾ ਸੀ ਸਿੰਘਾਂ ਨੇ ਠੇਕਰੀਆਂ ਨੂੰ ਟਕਿਆਂ ਦਾ ਆਕਾਰ ਦਿੱਤਾ ਤੇ ਉਹਨਾਂ ਦੀਆਂ ਥੈਲੀਆਂ ਭਰ ਲਈਆਂ ਕਾਫੀ ਗਿਣਤੀ ਵਿੱਚ ਠਿਕਰੀਆਂ ਦੀਆਂ ਥੈਲੀਆਂ ਇਕੱਠੀਆਂ ਹੋ ਜਾਂਦੀਆਂ ਉਹਨਾਂ ਨੂੰ ਪੰਡਾ ਵਿੱਚ ਬੰਨ ਲਿਆ ਸਤਿਗੁਰਾਂ ਅੱਗੇ ਅਰਦਾਸ ਕੀਤੀ ਤੇ ਇੱਕ ਇੱਕ ਪੰਡ ਮੋਢੇ ਤੇ ਚੱਕ ਲਈ ਦੂਰੋਂ ਦਰਬਾਰ ਸਾਹਿਬ ਦਾ ਪਹਿਲਾ ਝਲਕਾਰਾ ਪਿਆ ਤਾਂ ਦੋਹਾਂ ਨੇ ਪੰਡਾਂ ਹੀਠਾਂ ਧਰ ਦਿੱਤੀਆਂ ਪਹਿਰਾ ਸਖਤ ਹੈ ਪਰ ਸਿੱਖ ਦਰਬਾਰ ਸਾਹਿਬ ਨੂੰ ਦੇਖ ਕੇ ਮੱਥਾ ਨਾ ਟੇਕੇ ਤਾਂ ਅਸੰਭਵ ਹੈ ਭਾਦੋ ਦਾ ਚਮਾਸਾ ਲੱਗਿਆ ਹੋਇਆ ਹੈ ਸਿੰਘ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਜੀਓ ਕਹਿੰਦਿਆਂ ਗੋਡਿਆਂ ਭਾਰ ਹੋਏ ਭਾਦੋ ਦਾ ਬਹੁਤ ਤੇਜ ਸ਼ਰਾਟਾ ਵਰਿਆ ਤੇ ਮੁਗਲ ਸਿਪਾਈ ਆਪਣੇ ਆਪ ਨੂੰ ਭਿੱਜਣ ਤੋਂ ਬਚਾਉਣ ਲਈ ਆਸੇ-ਪਾਸੇ ਦੌੜੇ। ਸਿੰਘਾਂ ਲਈ ਤਾਂ ਸ਼ਰਾਟਾ ਰਹਿਮਤ ਤੇ ਕਿਰਪਾ ਵਾਂਗ ਆਇਆ ਸੀ। ਉਹਨਾਂ ਮੱਥੇ ਧਰਤੀ ਨੂੰ ਛੁਹਾਏ ਦੁਬਾਰਾ ਸਿਰ ਚੁੱਕਦਿਆਂ ਦਿਆਂ ਦੋਹਾਂ ਦੀਆਂ ਅੱਖਾਂ ਭਾਵੇਂ ਅਥਰੂਆਂ ਨਾਲ ਭਰੀਆਂ ਹੋਈਆਂ ਸਨ ਪਰ ਮੀਨਿਲ ਓਲ ਕੋ ਲਈਆਂ। ਇਹ ਹੰਝੂ ਵੀ ਸਿੰਘਾਂ ਦਾ ਟੇਕਿਆ ਹੋਇਆ ਮੱਥਾ ਹੀ ਸਨ। ਭਾਈ ਸੁਖਾ ਸਿੰਘ ਪੰਡ ਦੁਬਾਰਾ ਮੋੜੇ ਤੇ ਧਰਦਿਆਂ ਬੋਲੇ ਮੀ ਪਿਆ ਪਰਮੇਸ਼ਰ ਪਾਇਆ ਜੀ ਜੰਤ ਸਭ ਸੁਖੀ ਵਸਾਇਆ ਭਾਦੋ ਦੇ ਮੀਂਹ ਮਗਰੋਂ ਨਿਕਲੀ ਧੁੱਪ ਸੈਣੀ ਬਹੁਤ ਕਠਨ ਹੁੰਦੀ ਹੈ ਮੀਂਹ ਤੋਂ ਬਚਦੇ ਸਿਪਾਈ ਹੁਣ ਧੁੱਪ ਤੋਂ ਲੁਕਣ ਲਈ ਛਾਂ ਲੱਭ ਰਹੇ ਸਨ ਪਰ ਜਿਨ੍ਹਾਂ ਜਾਨ ਤਲੀਆਂ ਤੇ ਰੱਖੀ ਹੋਵੇ ਉਹਨਾਂ ਨੂੰ ਐਸੀਆਂ ਧੁੱਪਾਂ ਛਾਵਾਂ ਦੀ ਕੀ ਪਰਵਾ ਲੋਕਾਂ ਲਈ ਮੁਸੀਬਤ ਝਾਪਣ ਵਾਲੀਆਂ ਛਾਂ ਉਹਨਾਂ ਦੀ ਨਿਯਮਤਾ ਵਾਂਗ ਹੁੰਦੀਆਂ ਹਨ ਸਾਰੰਗ ਰਾਗ ਦੀ ਸਾਰੰਗ ਰਾਗ ਦੀਆਂ ਧੁਨਾ ਸੁਣਾਈ ਦੇ ਰਹੀਆਂ ਹਨ ਵਿੱਚ ਕਦੇ-ਕਦੇ ਮਲਾਰ ਦੇ ਆਲਾਪ ਵੀ ਲੱਗ ਰਹੇ ਹਨ ਪਰ ਬੋਲ ਰੂਹ ਨੂੰ ਸਕੂਨ ਦੇਣ ਵਾਲੇ ਨਹੀਂ ਹਨ ਮਾੜੀ ਸ਼ਾਇਰੀ ਕਿਵੇਂ ਰਾਗ ਦਾ ਸੁਭਾਅ ਹੀ ਬਦਲ ਦਿੰਦੀ ਹੈ ਇਹ ਉਹੀ ਰਾਗ ਨੇ ਜਿੰਨਾ ਵਿੱਚ ਜਦ ਸਤਗੁਰਾਂ ਦੀ ਕਰਤਾਰੀ ਬਾਣੀ ਗਾਈ ਜਾਂਦੀ ਹੈ ਤਾਂ ਤਪਦੇ ਹਿਰਦੇ ਠੀਤ ਹੋ ਜਾਂਦੇ ਹਨ ਤੇ ਇਹੀ ਰਾਗ ਅੱਜ ਕਿੰਨੇ ਪੱਦੇ ਜਾਪ ਰਹੇ ਹਨ ਭਾਈ ਸੁਖਾ ਸਿੰਘ ਕਿਉਂਕਿ ਆਪ ਵੱਡੇ ਕੀਰਤਨੀਏ ਸਨ ਸੋ ਉਹਨਾਂ ਤੋਂ ਰਾਗ ਦੀ ਬੇਅਦਬੀ ਵੀ ਸਹਾਰ ਨਹੀਂ ਹੋ ਰਹੀ ਸੀ ਸੱਚ ਕਿਹਾ ਸਿੰਘ ਜੀ ਵੱਡੀ ਕਰਾਂ ਮਾਤਾ ਸਤਗੁਰਾਂ ਦੀ ਇਲਾਹੀ ਬਾਣੀ ਹੈ ਇਕੱਲੇ ਰਾਗਾਂ ਵਿੱਚ ਇੰਨੀ ਤਾਕਤ ਕਿੱਥੇ ਕਿ ਭਟਕਦੀਆਂ ਰੂਹਾਂ ਨੂੰ ਸ਼ਾਂਤ ਕਰ ਸਕਣ ਭਾਈ ਮਤਾਪ ਸਿੰਘ ਵੀ ਸਹਿਮਤ ਹੁੰਦਿਆਂ ਬੋਲੇ ਘੁੰਗਰੂਆਂ ਦੀ ਆਵਾਜ਼ ਸੁਣਾਈ ਦਿੱਤੀ ਤਾਂ ਸਿੰਘਾਂ ਦੀ ਚਾਲ ਹੋਰ ਤੇਜ਼ ਹੋ ਗਈ ਉਹਨਾਂ ਨੇ ਕੋੜੇ ਫੁਰਤੀ ਨਾਲ ਤੋਰੇ ਤੇ ਲਾਚੀ ਬੇਰ ਨਾਲ ਲਜਾ ਬੰਨੇ ਆਪਣੇ ਬਰਸ਼ੇ ਵੀ ਉਹਨਾਂ ਉੱਥੇ 베ਰੀ ਦੇ ਨਾਲ ਟਿਕਾ ਦਿੱਤੇ ਰਾਜਸਥਾਨ ਦੀਆਂ ਸਰੋਹੀਆਂ ਉਹਨਾਂ ਨੇ ਜੋਲਿਆਂ ਦੇ ਹੀਠਾਂ ਲੁਕੋਈਆਂ ਹੋਈਆਂ ਸਨ ਗਾਤਰੇ ਵਾਲੀਆਂ ਕਿਰਪਾਨਾਂ ਵੀ ਅੰਦਰ ਦੀ ਪਾਈਆਂ ਹੋਈਆਂ ਸਨ ਮਤਾਂ ਕੋਈ ਟੋਕੇ ਕਿ ਕਿਰਪਾਨ ਅੰਦਰ ਕਿਉਂ ਲਜਾ ਰਹੇ ਹੋ ਆ ਕਾਦੀਆਂ ਪੰਡਾ ਜਿਹਾ ਚੁੱਕੀ ਫਿਰਦੇ ਹੋ ਪਾਨ ਦੀ ਪੀਕ ਅੰਮ੍ਰਿਤ ਸਰੋਵਰ ਵਿੱਚ ਸੁੱਟਦਾ ਇੱਕ ਮੁਗਲ ਸਿਪਾਈ ਬੋਲਿਆ ਭਾਈ ਮੀਤਾਬ ਸਿੰਘ ਨੇ ਹੱਥ ਅੰਦਰ ਪਾਈ ਹੋਈ ਸਰੋਹੀ ਵੱਲ ਵਧਾਇਆ ਪਰ ਭਾਈ ਸੁਖਾ ਸਿੰਘ ਨੇ ਉਹਨਾਂ ਦੇ ਮੂਹਰੇ ਹੁੰਦਿਆਂ ਉਹਨਾਂ ਦਾ ਹੱਥ ਫੜਿਆ ਤੇ ਬੋਲੇ ਮਾਮਲਾ ਦੇ ਨਾਹੀਂ ਆ ਜੀ ਚੌਧਰੀ ਸਾਹਿਬ ਦਾ ਪੁਰਾਣਾ ਹਿਸਾਬ ਕਿਤਾਬ ਰੰਦਾ ਸੀ ਅੱਜ ਸਾਰਾ ਨੱਕੀ ਕਰ ਜਾਵਾਂਗੇ ਕੁਝ ਸਾਡੇ ਲਈ ਵੀ ਬਚਾ ਲਿਓ ਸਿਪਾਈ ਬੋਲਿਆ ਹਾਂ ਜੀ ਹਜ਼ੂਰ ਬਚਿਆ ਹੋਇਆ ਸਾਰਾ ਤੁਹਾਨੂੰ ਸਾਰਿਆਂ ਨੂੰ ਹੀ ਦੇ ਜਾਵਾਂਗੇ ਅਸੀਂ ਅੱਜ ਮੋੜ ਕੇ ਕੁਝ ਨਹੀਂ ਲਜਾਣਾ ਤੇ ਨਾ ਹੀ ਕਿਸੇ ਨੂੰ ਨਰਾਜ਼ ਕਰਨਾ ਹੈ ਸਭ ਦਾ ਬੰਦਾ ਹਿੱਸਾ ਸਭ ਨੂੰ ਮਿਲੇਗਾ ਕਹਿੰਦਿਆ ਭਾਈ ਸੁਖਾ ਸਿੰਘ ਅੱਗੇ ਨੂੰ ਵਧੇ ਦੋਹਾ ਸਿੰਘਾਂ ਨੇ ਦਰਬਾਰ ਸਾਹਿਬ ਦਾਖਲ ਹੁੰਦਿਆਂ ਸਿਰ ਝੁਕਾਇਆ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀਓ ਬਲ ਬਖਸ਼ਿਓ ਭਾਈ ਸੁਖਾ ਸਿੰਘ ਬੋਲੇ ਸਾਰੰਗ ਦੀਆਂ ਧੁਨਾ ਤੇ ਕੰਜਰੀ ਦੇ ਹੱਥ ਪੈਰ ਥਿਰਕ ਰਹੇ ਹਨ ਕੰਧਾਂ ਨਾਲ ਲੱਗੇ ਸਿਪਾਈ ਨਾਚੀ ਦੇ ਨਾਚ ਵਿੱਚ ਮਸਤ ਹਨ ਕੁਝ ਕੁ ਨੂੰ ਸ਼ਰਾਬ ਨੇ ਬੋਲੇ ਕੀਤਾ ਹੋਇਆ ਹੈ ਕੁਝ ਮਰਦੰਗ ਦੀਆਂ ਤਾਲਾਂ ਤੇ ਝੂਮ ਰਹੇ ਹਨ ਜਦ ਜਦ ਕੰਜਰੀ ਨੇੜੇ ਆਉਂਦੀ ਹੈ ਮੱਸਾ ਉਸ ਦਾ ਹੱਥ ਫੜਨ ਲਈ ਅੱਗੇ ਨੂੰ ਹੁੰਦਾ ਹੈ ਰਾਗ ਤੋਂ ਅਨਜਾਨ ਕੁਝ ਮੁਗਲ ਜਿਨ੍ਹਾਂ ਦੀ ਰਾਗ ਵਿੱਚ ਕੋਈ ਰੁਚੀ ਨਹੀਂ ਸੁਸਤੀ ਵਿੱਚ ਊਂਗ ਰਹੇ ਹਨ ਸਿੰਘ ਮੱਸੇ ਦੇ ਮੰਜੇ ਕੋਲ ਜਾ ਕੇ ਖਲੋ ਗਏ ਕੀ ਲੈ ਕੇ ਆਏ ਹੋ ਸ਼ਰਾਬ ਦੇ ਨਸ਼ੇ ਵਿੱਚ ਚੂਰ ਮੱਸਾ ਬੋਲਿਆ ਮਾਮਲਾ ਹੈ ਹਜ਼ੂਰ ਰੱਖੋ ਹੀਠਾ ਮੱਸਾ ਬੋਲਿਆ ਤੇ ਸਿੰਘਾਂ ਨੇ ਪੰਡਾ ਹੀਠਾ ਰੱਖ ਦਿੱਤੀਆਂ ਮੱਸਾ ਦੇਖਣ ਲਈ ਉੱਠਿਆ ਤੇ ਭਾਈ ਮਹਿਤਾਬ ਸਿੰਘ ਨੇ ਹੱਥ ਚੋਲੇ ਵਿੱਚ ਪਾਇਆ ਮੱਸੇ ਨੇ ਪੈਰ ਮੰਜੇ ਤੋਂ ਹੀਠਾ ਲਾਏ ਮੱਸੇ ਦਾ ਹੱਥ ਠੀਕ ਰਿਆਂ ਦੀ ਪੰਡ ਨੂੰ ਸੀ ਤੇ ਭਾਈ ਮਹਿਤਾਬ ਸਿੰਘ ਦਾ ਸਰੋਹੀ ਦੇ ਮੁੱਠੇ ਤੇ ਮੱਸੇ ਨੇ ਪੰਡ ਖੋਲੀ ਤੇ ਭਾਈ ਮਤਾਬ ਸਿੰਘ ਨੇ ਕਿਰਪਾਨ ਮਿਆਂ ਨੂੰ ਕਢਣੀ ਸ਼ੁਰੂ ਕੀਤੀ ਜਿਉਂ ਹੀ ਮੱਸਾ ਝੁਕਿਆ ਭਾਈ ਮਤਾਬ ਸਿੰਘ ਨੇ ਸਰੋਈ ਚੋਲੇ ਵਿੱਚੋਂ ਕੱਢਦਿਆਂ ਸਿੱਧੀ ਮੱਸੇ ਦੀ ਧੌਣ ਵੱਲ ਘੁਮਾਈ ਤੇ ਮੱਸੇ ਦਾ ਸਿਰ ਠਿਕਰੀਆਂ ਦੀ ਪੰਡ ਵਿੱਚ ਹੀ ਡਿੱਗ ਪਿਆ ਜਿਵੇਂ ਕੋਈ ਚੁਪੀਤੇ ਜੇ ਵੇਲ ਨਾਲੋਂ ਕੱਦੂ ਤੋੜ ਲਵੇ ਸਾਰਿਆਂ ਦਾ ਤਾਂ ਨਹੀਂ ਪਰ ਕੁਝ ਕੁ ਮੁਗਲ ਸਿਪਾਈਆਂ ਦਾ ਧਿਆਨ ਜ਼ਰੂਰ ਇਸ ਵਾਕੇ ਵੱਲ ਗਿਆ ਅੱਖ ਦੇ ਫੌਰ ਵਿੱਚ ਹੀ ਭਾਈ ਸੁਖਾ ਸਿੰਘ ਨੇ ਉਹ ਤਿੰਨ ਚਾਰ ਸਿਪਾਈ ਝਟਕਾ ਦਿੱਤੇ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਤਨ ਤਨ ਸੋਢੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਮਨ ਨੂੰ ਪਾਵੇ ਸਤਿ ਸ਼੍ਰੀ ਅਕਾਲ ਭਾਈ ਮਤਾਬ ਸਿੰਘ ਜਿਕਾਰਾ ਛੜ ਦੇ ਬਾਹਰ ਨਿਕਲੇ ਉਹਨਾਂ ਦੇ ਸੱਜੇ ਹੱਥ ਵਿੱਚ ਮੱਸੇ ਦਾ ਵਾਲਾਂ ਤੋਂ ਫੜਿਆ ਸਿਰ ਲਮਕ ਰਿਆ ਸੀ ਇਸ ਤੋਂ ਪਹਿਲਾਂ ਕਿ ਮੁਗਲਾਂ ਦੇ ਕੁਝ ਸਮਝਾਉਂਦਾ ਭਾਈ ਸੁਖਾ ਸਿੰਘ ਵੀ ਬਾਹਰ ਆ ਗਏ ਅੰਦਰ ਹਫੜਾ ਦਫੜੀ ਮਚ ਗਈ ਪੜੋ ਇਹਨਾਂ ਨੂੰ ਇੱਕ ਸਿਪਾਹੀ ਭੱਜੇ ਜਾਂਦੇ ਸਿੰਘਾਂ ਵੱਲ ਇਸ਼ਾਰਾ ਕਰਦਿਆਂ ਕੂਕਿਆ ਅੱਗੇ ਉਹੀ ਮੁਗਲ ਖਲੋਤਾ ਸੀ ਜਿਸਨੇ ਪਾਣ ਦਾ ਥੁੱਕ ਸਰੋਵਰ ਵਿੱਚ ਸੁੱਟਿਆ ਸੀ ਪਾਈ ਮਤਾਬ ਸਿੰਘ ਦੇ ਸੱਜੇ ਹੱਥ ਮੱਛੇ ਦਾ ਸਿਰ ਫੜਿਆ ਹੋਇਆ ਸੀ ਸੋ ਉਹਨਾਂ ਨੇ ਸਰੋਹੀ ਖੱਬੇ ਹੱਥ ਨਾਲ ਹੀ ਕੁਮਾਈ ਤੇ ਅਗਲੇ ਹੀ ਪਲ ਮੁਗਲ ਸਿਪਾਹੀ ਦਾ ਹਦਵਾਣੇ ਵਰਗਾ ਸਿਰ ਦਰਸ਼ਨੀ ਡਿਉੜੀ ਵਿੱਚ ਰੁੜਦਾ ਫਿਰ ਰਿਹਾ ਸੀ ਮੁਗਲਈ ਖੂਨ ਤੇ ਪਾਣ ਦੀਆਂ ਪੀਕਾਂ ਇੱਕ ਮਿਕ ਹੋ ਗਏ ਹੁਣ ਉੱਥੇ ਪਛਾਣ ਕਰਨੀ ਔਖੀ ਸੀ ਕਿ ਕਿਹੜਾ ਪਾਣ ਹੈ ਤੇ ਕਿਹੜਾ ਲੋ ਮੇਰਾ ਚਿਤ ਕਰ ਰਿਹਾ ਕਿ ਸਾਰੇ ਪ੍ਰਕਰਮਾ ਇਹਨਾਂ ਦੁਸ਼ਟਾਂ ਦੇ ਲਹੂ ਨਾਲ ਧੋਵਾਂ ਮੱッセ ਦਾ ਸਿਰ ਨੇਜੇ ਤੇ ਟੰਗਦਿਆਂ ਭਾਈ ਮਤਾਬ ਸਿੰਘ ਬੋਲੇ ਕੁਝ ਘੋੜਸਵਾਰ ਤੇ ਪੈਦਲ ਸਿਪਾਈ ਲਾਚੀ ਬੇਰਵਲ ਵੱਧ ਰਹੇ ਸਨ ਭਾਈ ਮਤਾਬ ਸਿੰਘ ਨੇ ਮੱッセ ਦੇ ਸਿਰ ਵਾਲਾ ਵਰਸ਼ਾ ਲਾਚੀ ਬੇਰ ਦੇ ਹੇਠਾਂ ਗੱਡ ਦਿੱਤਾ ਸਿੰਘਾਂ ਨੇ ਸਰੋਹੀਆਂ ਸੰਭਾਲੀਆਂ ਤੇ ਟੱਕਰ ਲਈ ਤਿਆਰ ਹੋ ਗਏ ਮੀ ਫੇਰ ਵਰਨ ਲੱਗਾ ਸੀ ਕੁਝ ਪਲਾਂ ਦੀ ਟੱਕਰ ਹੋਈ ਤੇ ਦਰਸ਼ਨੀ ਡਿਊੜੀ ਦੇ ਦਰਵਾਜ਼ਿਆਂ ਅੱਗੇ ਤੁਰਕਾਂ ਦੀਆਂ ਲਾਸ਼ਾਂ ਦਾ ਢੇਰ ਲੱਗ ਗਿਆ ਬਰਸ਼ਾ ਪੱਟਿਆ ਤੇ ਘੋੜੇ ਲੈ ਕੇ ਸਿੰਘਾਂ ਨੇ ਚਾਲੇ ਪਾ ਦਿੱਤੇ ਦੇ ਰੂਪ ਵਿੱਚ ਤਾਂ ਕੋਈ ਕੀਰਤनियां ਸਿੰਘ ਦਰਬਾਰ ਸਾਹਿਬ ਵਿੱਚ ਮੌਜੂਦ ਨਹੀਂ ਸੀ ਪਰ ਪ੍ਰਕਰਮਾਂ ਵਿੱਚ ਕੀਰਤਨ ਦੀਆਂ ਆਵਾਜ਼ਾਂ ਲਗਾਤਾਰ ਆ ਰਹੀਆਂ ਸਨ ਸ੍ਰੀ ਰਾਗੀਾਰ ਵਿੱਚੋਂ ਸ਼ਹੀਦ ਸਿੰਘ ਪੌੜੀ ਗਾਰੇ ਸਨ ਹਰ ਜਲ ਥਲ ਮਹੀਲ ਭਰਪੂਰ ਦੂਜਾ ਨਹੀਂ ਕੋਏ ਹਰ ਆਪ ਬਹਿ ਕਰੇ ਨਿਆਉ ਕੁੜਿਆਰ ਸਭ ਮਾਹੇ ਕੜੋਏ ਸਚਿਆਰਾ ਦੇ ਵਡਿਆਈ ਹਰ ਧਰਮ ਨਿਆਉ ਕੀਓ ਸਭ ਹਰ ਕੀ ਕਰੋ ਉਸਤਤ ਜਿਨ ਗਰੀਬ ਅਨਾਥ ਰਾਖ ਲਿਓ ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਡੰਡ ਦਿਓ ਇਧਰ ਮੁਗਲਾਂ ਦੀਆਂ ਪੀਤੀਆਂ ਲੈ ਗਈਆਂ ਰੋਲੇ ਗੋਲੇ ਵਿੱਚ ਮਰਦੰਗ ਵਾਲਾ ਤੇ ਕੰਜਰੀ ਵੀ ਪਤਾ ਨਹੀਂ ਕਿਵੇਂ ਮਾਰੇ ਗਏ ਮਰਦੰਗ ਦੇ ਪੁੜੇ ਲਾਲ ਹੋਏ ਪਏ ਸਨ ਨਾਚੀ ਦੇ ਸਿਰ ਵਿੱਚ ਵੱਡਾ ਪੱਟ ਸੀ ਨਾਚੀ ਦੇ ਸਿਰ ਵਿੱਚ ਵੱਡਾ ਫੱਟ ਸੀ ਪੰਜ 6 ਬਿਨ ਸਿਰ ਪਈਆਂ ਲਾਸ਼ਾਂ ਵਿੱਚੋਂ ਮੱッセ ਦੀ ਪਛਾਣ ਬਸ ਉਸਦੇ ਲਿਬਾਸ ਤੋਂ ਹੋ ਰਹੀ ਸੀ। ਇੱਕ ਸਿਪਾਈ ਨੀਮ ਪਾਗਲਪਨ ਦੀ ਹਾਲਤ ਵਿੱਚ ਬਾਕੀ ਵੱਡੇ ਹੋਏ ਸਿਰ ਚੁੱਕੀ ਫਿਰਦਾ ਸੀ ਤੇ ਹਰ ਇੱਕ ਸਿਰ ਸਬੰਧਤ ਲਾਸ਼ ਕੋਲ ਰੱਖਣ ਦੀ ਕੋਸ਼ਿਸ਼ ਕਰ ਰਿਹਾ ਸੀ। ਆ ਆਕਰਮ ਆ ਆਕਰਮ ਦਾ ਆ ਜਮੀਲ ਦਾ ਆ ਮੁਰਾਦ ਦਾ ਤੇ ਆ ਧੜਕੀ ਦਾ ਹੈ। ਹਮੀਦੇ ਦਾ ਸਿਰ ਕਿੱਥੇ ਹੈ? ਕਿਸੇ ਨੇ ਹਮੀਦੇ ਦਾ ਸਿਰ ਵੇਖਿਆ ਹੈ? ਉਹ ਬੋਰੀਆਂ ਵਾਂਗ ਬੋਲ ਰਿਹਾ ਸੀ। ਸਿਰ ਤਾਂ ਅਗਲੇ ਲੈ ਗਏ ਜਿਹਦਾ ਲਜਾਣਾ ਸੀ ਬਾਕੀਆਂ ਦੇ ਅਚਾਰ ਪਾਲੋ ਤੁਸੀਂ ਕੀ ਫਾਇਦਾ ਥੋੜ ਥੋਡੇ ਧੜਾਂ ਤੇ ਲੱਗੇ ਸਿਰਾਂ ਦਾ ਵੀ ਜੇ ਤੁਸੀਂ ਚੌਧਰੀ ਦਾ ਸਿਰ ਹੀ ਨਹੀਂ بچਾ ਸਕੇ ਫੌਜਦਾਰ ਬੋਲਿਆ ਤੇ ਤੁਸੀਂ ਖਾਨ ਸਾਹਿਬ ਕਿਧਰੇ ਮੁਹਿੰਮ ਤੇ ਗਏ ਹੋਏ ਸੀ ਤੁਸੀਂ ਵੀ ਤਾਂ ਇੱਥੇ ਹੀ ਸੀ ਤੁਸੀਂ ਬਚਾ ਲੈਂਦੇ ਮਰਨਾ ਤਾਂ ਚੌਧਰੀ ਦਾ ਉਦਣ ਹੀ ਪੱਕਾ ਹੋ ਗਿਆ ਸੀ ਜਿੱਦੇ ਉਸਨੇ ਇੱਥੇ ਮੰਜੀ ਡਾਹੀ ਸੀ ਤੁਸੀਂ ਤਾਂ ਖਾਨਾ ਕੁਆਬਾਂ ਵਿੱਚ ਮੂਰਤੀਆਂ برداشت ਨਹੀਂ ਕਰ ਸਕਦੇ ਤੇ ਅਗਲੇ ਸ਼ਰਾਬਾਂ ਦੇ ਦੌਰ ਤੇ ਕੰਜਰੀਆਂ ਦੇ ਨਾਚ ਕਿਵੇਂ ਸਹਿਣ ਸਹਿ ਜਾਣ ਇੱਕ ਬਜ਼ੁਰਗ ਦਰਬਾਰੀ ਬੋਲਿਆ ਹਾਲਾਂਕਿ ਮੁਗਲ ਸਪਾਈਆਂ ਦੀ ਇੱਕ ਟੁਕੜੀ ਨੇ ਸਿੰਘਾਂ ਦੇ ਮਗਰ ਘੋੜੇ ਭਜਾਏ ਸਨ ਪਰ ਮੁਹਿੰਮਾ ਸਰ ਕਰਨ ਵਾਲੇ ਬਾਜ਼ ਕਦ ਕਾਵਾਂ ਦੇ ਹੱਥਾਂ ਦੇ ਹਨ ਨਾ ਹੀ ਮੁਗਲਾਂ ਦੀ ਪਹਿਲਾਂ ਕੋਈ ਐਸੀ ਤਿਆਰੀ ਕੀਤੀ ਹੋਈ ਸੀ ਉਹਨਾਂ ਦੇ ਤਾਂ ਚਿਤ ਚੇਤੇ ਵੀ ਨਹੀਂ ਸੀ ਕਿ ਕੋਈ ਐਸਾ ਵਾਕਾ ਹੋ ਜਾਵੇਗਾ ਉਹਨਾਂ ਦੇ ਬਾਣੇ ਤਾਂ ਸਿੰਘ ਪੰਜਾਬ ਵਿੱਚ ਬਚਿਆ ਹੀ ਕੋਈ ਨਹੀਂ ਸੀ ਤੇ ਜੋ ਭੱਜ ਗਏ ਸਨ ਉਹਨਾਂ ਦੀ ਵਾਪਸੀ ਦੀ ਆਸ ਨਹੀਂ ਸੀ ਮੁਗਲਾਂ ਨੇ ਤਾਂ ਜਦ ਘੋੜਿਆਂ ਦੇ ਕਾਠੀਆਂ ਪਾਈਆਂ ਸਿੰਘ ਅਖੋਲੇ ਹੋ ਗਏ ਸਿੰਘਾਂ ਘੋੜੇ ਝਾੜਾਂ ਵਿੱਚ ਵੜ ਦਿੱਤੇ ਮਾਲਵੇ ਦੇ ਜੰਗਲਾਂ ਨੂੰ ਪਾਰ ਕਰਦੇ ਹੋਏ ਉਹ ਬਾਲੂ ਰੇਤਿਆਂ ਦੇ ਦੇਸ਼ ਪਹੁੰਚ ਗਏ ਭਾਈ ਸੁਖਾ ਸਿੰਘ ਤੇ ਮਤਾਬ ਸਿੰਘ ਨੂੰ ਪੰਥ ਨਜ਼ਰੀ ਆਉਣ ਲੱਗ ਪਿਆ ਦੋਵੇਂ ਘੋੜਿਆਂ ਤੋਂ ਉਤਰ ਗਏ ਤੇ ਧਰਤੀ ਨੂੰ ਝੂਕੇ ਪੰਥ ਨੂੰ ਨਮਸਕਾਰ ਕੀਤੀ ਬੁੱਢੇ ਜੋੜ ਦੇ ਮਾਰੂਥਲਾਂ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਆਸਾ ਕੀ ਵਾਰ ਦੀ ਸਮਾਪਤੀ ਹੋ ਰਹੀ ਹੈ ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀ ਜਾਏ ਸੋ ਕਰੇ ਜੀ ਤਿਸੇ ਰਜਾਏ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਧੰਨ ਧੰਨ ਕਲਗੀਧਰ ਕਲਗੀਧਰ ਪਤਾ ਜੀ ਮਹਾਰਾਜ ਦੇ ਮਨ ਨੂੰ ਪਾਵੇ ਸਤਿ ਸ਼੍ਰੀ ਅਕਾਲ ਕੀਰਤਨੀਏ ਸਿੰਘਾਂ ਨੂੰ ਦੂਰੋ ਭਾਈ ਸੁਖਾ ਸਿੰਘ ਤੇ ਮਤਾਬ ਸਿੰਘ ਆਉਂਦੇ ਦਿਖਾਈ ਦਿੱਤੇ ਨੀਰ ਜੇ ਤੇ ਟੰਗੇ ਸਿਰ ਨੂੰ ਦੇਖ ਕੇ ਅੰਦਾਜ਼ਾ ਲਾਉਣਾ ਮੁਸ਼ਕਿਲ ਨਹੀਂ ਕਿ ਇਹ ਸਿਰ ਕਿਸ ਦਾ ਹੈ ਕਿਰਤਨੀਏ ਸਿੰਘਾਂ ਨੇ ਆਸਾ ਕੀ ਵਾਰ ਤੇ ਸਿੰਘਾਂ ਦੇ ਮੋਰਚੇ ਫਤਿਹ ਕਰਨ ਦਾ ਇਕੱਠਾ ਜਕਾਰਾ ਛੱਡਿਆ ਜਕਾਰਾ ਛੱਡ ਰੇ ਸਿੰਘਾਂ ਦੇ ਚਿਹਰੇ ਦੇ ਭਾਵ ਦੇਖ ਕੇ ਦੀਵਾਨ ਸਿੰਘ ਦੀਵਾਨ ਵਿੱਚ ਬੈਠੇ ਸਿੰਘਾਂ ਜਿਨ੍ਹਾਂ ਦੀਆਂ ਜਿਨ੍ਹਾਂ ਦੀ ਮੱਸੇ ਦਾ ਸਿਰ ਲਈ ਆਉਂਦੇ ਸਿੰਘਾਂ ਵੱਲ ਪੇਠੈ ਨੇ ਪਛਾਣੂ ਦੇਖਿਆ ਧੰਨ ਸੱਚੇ ਪਾਤਸ਼ਾਹ ਜੀਓ ਪੰਥ ਦੀ ਰੱਖ ਲਈ ਬਾਬਾ ਸ਼ਾਮ ਸਿੰਘ ਹੱਥ ਜੋੜਦਿਆਂ ਬੋਲੇ ਸਿੰਘਾਂ ਨੇ ਘੋੜੇ ਵਿਹਲੇ ਕੀਤੇ ਮੱッセ ਦੇ ਸਿਰ ਵਾਲਾ ਵਰਸ਼ਾ ਰਿਤੇ ਵਿੱਚ ਗੱਡਿਆ ਮਹਾਰਾਜ ਨੂੰ ਨਮਸਕਾਰ ਕੀਤੀ ਤੇ ਮਗਰੋਂ ਜਥੇਦਾਰ ਬਾਬਾ ਸ਼ਾਮ ਸਿੰਘ ਤੇ ਬਾਬਾ ਬੁੱਢਾ ਸਿੰਘ ਦੇ ਚਰਨ ਛੂਹੇ ਦੀਵਾਨ ਦੀ ਸਮਾਪਤੀ ਦੀ ਅਰਦਾਸ ਕੀਤੀ ਗਈ ਹੁਕਮਨਾਮਾ ਲੈਣ ਵਾਲੇ ਸਿੰਘ ਨੇ ਮੰਗਲਾ ਚਰਨ ਪੜਿਆ ਸੂਰਬੀਰ ਬਚਨ ਕੇ ਬਲੀ ਕੋਲਾ ਬਪੂਰੀ ਸੰਤੀ ਛਲੀ ਸਿੰਘਾਂ ਨੇ ਆਪਣੇ ਕਹੇ ਬੋਲਾਂ ਨੂੰ ਪਾਲਦੇ ਹੋਏ ਮੱਸੇ ਦਾ ਸਿਰ ਵਰਸ਼ੇ ਤੋਂ ਲਾ ਕੇ ਪੰਥ ਦੇ ਪੈਰਾਂ ਵਿੱਚ ਸੁੱਟ ਦਿੱਤਾ ਕੁਝ ਸਿੰਘਾਂ ਨੇ ਰੋਸ ਵਿੱਚ ਸਿਰ ਨੂੰ ਠੁੱਡੇ ਮਾਰੇ ਤਾਂ ਬਾਬਾ ਸ਼ਾਮ ਸਿੰਘ ਨੇ ਸਿੰਘਾਂ ਨੂੰ ਰੋਕਿਆ ਤੇ ਕਿਹਾ ਇਸ ਦਾ ਸੰਸਕਾਰ ਕਰ ਦਿਓ ਸਿੰਘੋ ਪੰਥ ਨਫ਼ਰਤਾਂ ਪਾਲਦਾ ਨਹੀਂ ਪਾਪੀ ਨੂੰ ਕੀਤੇ ਦੀ ਸਜ਼ਾ ਮਿਲੀ ਸਿੰਘਾਂ ਹੱਥੋਂ ਸੋਧਿਆ ਗਿਆ ਕਲਗੀਧਰਪਤਾ ਜੀ ਮਹਾਰਾਜ ਨੇ ਪੰਥ ਦੀ ਰੱਖ ਲਈ ਸੋ ਹੁਣ ਇਸ ਦੁਸ਼ਟ ਦਾ ਸਿਰ ਅੱਗ ਦੀ ਭੇਟ ਕਰ ਦਿਓ ਇੰਜ ਹੀ ਕੀਤਾ ਗਿਆ ਧੰਨਵਾਦ